ਫਰਮਾਨ ਮਲਿਕ ਅਗਰ ਹਿੰਦੂ ਹੈ ਤਾਂ ਉਹ ਹਿੰਦੂ ਮੈਰਿਜ ਦੇ ਐਕਟ ਦੇ ਅੰਡਰ ਸਿਰਫ ਇੱਕ ਵਿਆਹ ਕਰਾ ਸਕਦਾ ਦੌਰਾਨ ਤਫਤੀਸ਼ ਇਹਦੇ ਖੁਦ ਦੀ ਐਸੈਪਟੈਂਸ ਹੈ ਇਹਦੀ ਪਾਇਲ ਮਲਿਕ ਦੀ ਇਹਦੀ ਕ੍ਰਿਤਿਕਾ ਮਲਿਕ ਦੀ ਐਸੈਪਟੈਂਸ YouTube ਤੇ ਪਈ ਹੈ ਵੀ ਅਸੀਂ ਇਹ ਦੋਨੋਂ ਏਰੀਆ ਜਨਾਨੀਆਂ ਹਾਂ ਇਸ ਚਾਰ ਵਿਆਹ ਵਾਲੇ ਛੇੜੀ ਅੰਤਰ ਚ ਇਹ ਸਾਰਾ ਛੇੜੀ ਅੰਤਰ ਹੁਣ ਕੋਰਟ ਦੇ ਸਾਹਮਣੇ ਸਬੂਤਾਂ ਦੇ ਸਮੇਤ ਰੱਖ ਦਿੱਤਾ ਗਿਆ ਜਿਸ ਵਜ੍ਹਾ ਚ ਅਸੀਂ ਮਾਨਯੋਗ ਅਦਾਲਤ ਤੋਂ ਪੂਰੀ ਤਰ੍ਹਾਂ ਸੈਟੀਸਫਾਈਡ ਆ ਬਹੁਤ ਹੀ ਵੱਡੀ ਜਿੱਤ ਹੋਈ ਹੈ ਕਿਉਂਕਿ ਇਹਨਾਂ ਨੇ ਪਟਿਆਲਾ ਪੰਜਾਬ ਪੂਰੇ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਖਰਾਬ ਕੀਤਾ ਜਿਹੜਾ ਪੰਜਾਬ ਦਾ ਸੱਭਿਆਚਾਰ ਤੇ ਸਾਡੇ ਭਾਰਤ ਦਾ ਸੱਭਿਆਚਾਰ ਨੂੰ ਖਰਾਬ ਕਰਨ ਲਈ ਇਹ ਗਲਤ ਵਸਤਰਾਂ ਦੀ ਛੋਟੀਆਂ-ਛੋਟੀਆਂ ਕੁੜੀਆਂ ਜਾਂ ਘਰੇਲੂ ਲੇਡੀਆਂ ਉਹ ਗਲਤ ਕੰਟੈਂਟ ਬਣਾਉਂਦੀਆਂ ਨੇ ਉਹਦੇ ਤੇ ਠੱਲ ਪਏਗੀ ਮੇਰਾ ਨਾਮ ਹੈ ਜੀ ਐਡਵੋਕੇਟ ਦਵਿੰਦਰ ਰਾਜਪੂਤ ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਬਾਰ ਮੈਂਬਰ ਆ ਤੇ ਪਟਿਆਲਾ ਡਿਸਟ੍ਰਿਕਟ ਕੋਰਟ ਬਾਰ ਮੈਂਬਰ ਵੀ ਆ ਜੀ ਤੇ ਇੱਕ ਕੇਸ ਮਾਨਯੋਗ ਅਦਾਲਤ ਪਟਿਆਲਾ ਵੀ ਕੇ ਪਾਇਆ ਗਿਆ ਸੀਗਾ ਜਿਹਦੇ ਵਿੱਚ ਅਰਮਾਨ ਮਲਿਕ ਯੂਟਿਊਬਰ ਤੇ ਉਸ ਦੀਆਂ ਜਿਹੜੀਆਂ ਚਾਰ ਪਤਨੀਆਂ ਨੇ ਜੋ ਕਿ ਐਸ ਪਰ YouTube ਰਿਕਾਰਡ ਜਿਹੜਾ ਤੁਸੀਂ Google ਕਰਕੇ ਚੈੱਕ ਵੀ ਕਰ ਸਕਦੇ ਹੋ ਉਹਦੇ ਵਿੱਚ ਸਾਰਾ ਐਵੀਡੈਂਸ ਸਾਰੀਆਂ ਇਹਦੀਆਂ ਵੀਡੀਓ ਸਾਰੀਆਂ ਇਹਦੇ ਪਾਸਟ ਸਾਰੀ ਹਿਸਟਰੀ ਇਹਦੀ ਜੋ ਵੀ ਸੀਗਾ ਸਾਰੇ ਸਬੂਤ ਇਕੱਠੇ ਕਰਕੇ ਇੱਕ ਕੇਸ ਪਾਇਆ ਗਿਆ ਸੀ ਵੀ ਅਰਮਾਨ ਮਲਿਕ ਅਗਰ Hindu ਹੈ ਤਾਂ ਉਹ Hindu ਮੈਰਿਜ ਦੇ ਐਕਟ ਦੇ ਅੰਡਰ ਸਿਰਫ ਇੱਕ ਵਿਆਹ ਕਰਾ ਸਕਦਾ ਦੌਰਾਨ ਤਫਤੀਸ਼ ਇਹਦੇ ਖੁੱਦ ਦੀ ਐਸੈਪਟੈਂਸ ਹੈ ਇਹਦੀ ਪਾਇਲ ਮਲਿਕ ਦੀ ਇਹਦੀ ਕ੍ਰੀਤਿਕਾ ਮਲਿਕ ਦੀ ਐਸੈਪਟੈਂਸ YouTube ਤੇ ਪਈ ਹੈ ਵੀ ਅਸੀਂ ਇਹ ਦੋਨੋਂ ਏਰੀਆ ਜਨਾਨੀਆਂ ਵਾਂ ਤੇ YouTube ਦੇ ਰਾਹੀਂ ਹੀ ਇੱਕ ਵੀਡੀਓ ਮੇਰੇ ਕੋਲ ਆਈ ਸੀ ਹੋਰ ਵੀ ਬੰਦਿਆਂ ਨੇ ਮੈਨੂੰ ਅਪਰੋਚ ਕੀਤਾ ਜਿੱਥੋਂ ਕੇ ਪੂਰੇ ਭਾਰਤ ਚੋਂ ਮੈਨੂੰ ਬਹੁਤ ਸਮਰਥਨ ਮਿਲਿਆ ਜਿਸ ਸਮਰਥਨ ਕਰਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸੁਮਿਤਰਾ ਨਾਮ ਦੀ ਇੱਕ ਲੜਕੀ ਸੀਗੀ ਹੋ ਸਕਦਾ ਨਾਮ ਥੋੜਾ ਬੋਤਾ YouTube ਦੇ ਕਾਰਨ ਕਈ ਵਾਰ ਚੇਂਜ ਵੀ ਹੋ ਜਾਂਦਾ ਬਟ ਇੱਕ ਲੇਡੀ 17 ਸਾਲ ਦੀ ਉਮਰ ਚ ਜਿਹਦੇ ਚ ਚਾਈਲਡ ਮੈਰਿਜ ਐਕਟ ਵੀ ਲੱਗਦਾ ਉਸ ਲੜਕੀ ਦੇ ਨਾਲ ਐਸ ਪਰ ਜੋ YouTube ਤੇ ਹੈ ਕਿ ਇਹਦੀਆਂ ਦੋ ਕੁੜੀਆਂ ਵੀ ਸੀ ਅਰਮਾਨ ਮਲਿਕ ਦੀ ਜਿਹੜੀ ਸਭ ਤੋਂ ਪਹਿਲੀ ਸ਼ਾਦੀ ਸੀ ਇਹਦੀ ਉਸ ਸ਼ਾਦੀ ਸੁਮਿਤਰਾ ਤੋਂ ਵਿਆਹ ਕਰਨ ਤੋਂ ਬਾਅਦ ਦੋ ਕੁੜੀਆਂ ਹੋਈਆਂ ਫਿਰ ਇਹਨੇ ਉਹਨੂੰ ਛੱਡ ਕੇ ਜਿਹੜੀ ਕਿ ਇਹਦੇ ਪਿੰਡ ਚ ਰਹਿੰਦੀ ਹੈ ਉਹਨੂੰ ਛੱਡ ਕੇ YouTube ਦੀ ਵੀਡੀਓਜ਼ ਦੇ ਮੁਤਾਬਕ ਔਰ ਜੋ ਐਵੀਡੈਂਸ ਮਿਲਿਆ ਉਹਦੇ ਮੁਤਾਬਕ ਫਿਰ ਇੰਨੇ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਨਾਲ ਵਿਆਗ ਰਾਇਆ ਹੋਇਆ ਜਿਹੜਾ ਕਿ ਖੁਦ ਵੀ ਐਸੈਪਟ ਕਰਦਾ ਔਰ ਪਾਇਲ ਵੀ ਐਸੈਪਟ ਕਰਦੀ ਹੈ ਕ੍ਰਿਤਿਕਾ ਵੀ ਐਸੈਪਟ ਕਰਦੀ ਹੈ ਉਹਦਾ ਸਾਰਾ ਐਵੀਡੈਂਸ ਅਸੀਂ ਜੱਜ ਸਾਹਿਬ ਅੱਗੇ ਰੱਖਿਆ ਜੱਜ ਸਾਹਿਬ ਨੇ ਪੂਰੀ ਗਹਿਰਾਈ ਨਾਲ ਇੱਕ ਇੱਕ ਸਬੂਤ ਇੱਕ ਇੱਕ ਫੈਕਟ ਜੋ ਵੀ ਸੀ ਇਸ ਕੇਸ ਦੇ ਵਿੱਚ ਉਹ ਦੇਖਿਆ ਤੇ ਇਹਦੀਆਂ ਜਿਹੜੀਆਂ ਪਰਮਾਨ ਮਲਿਕ ਤੇ ਇਹਦੀਆਂ ਵਾਈਫਸ ਐ ਉਹ ਸਾਰੀਆਂ ਵਾਈਫਸ ਨੂੰ ਤਿੰਨ ਵਾਈਫਸ ਐ ਇੱਕ ਲਖਸ਼ਦੀਪ ਨਾਮ ਦੀ ਕੁੜੀ ਐ ਉਹਦਾ ਸਟੇਟਸ ਹਜੇ ਕਲੀਅਰ ਨਹੀਂ ਐ ਕਿ ਉਹ ਵਾਈਫ ਐ ਉਹ ਇਸਨੇ ਲਿਵਿੰਗ ਚ ਐ ਉਹ ਖੁਦ ਆਕੇ ਕੋਰਟ ਚ ਦੱਸੂਗੀ ਔਰ ਉਹਦੇ ਬਾਰੇ ਚਾਨਣਾ ਪਾਇਆ ਜਾਊਗਾ ਹੁਣ ਮਾਨਯੋਗ ਜੱਜ ਸਾਹਿਬ ਨੇ 2 ਸਤੰਬਰ 2025 ਨੂੰ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਐ ਜਿਹੜਾ ਕਿ ਕੱਲ 11/8/2025 ਨੂੰ ਮਾਨਯੋਗ ਜੱਜ ਸਾਹਿਬ ਨੇ ਕੀਤਾ ਸੀ ਤੇ ਅੱਜ ਇਹ ਆਰਡਰ ਮੈਨੂੰ ਮਿਲਿਆ ਹੈ ਇਸ ਕੇਸ ਦੇ ਵਿੱਚ ਟੋਟਲ 5 ਬੰਦੇ ਮੁਜਰਮ ਨੇ ਇਸ ਚਾਰ ਵਿਆਹ ਵਾਲੇ ਛੜੀ ਅੰਤਰ ਚ ਇਹ ਸਾਰਾ ਛੜੀ ਅੰਤਰ ਹੁਣ ਕੋਰਟ ਦੇ ਸਾਹਮਣੇ ਸਬੂਤਾਂ ਦੇ ਸਮੇਤ ਰੱਖ ਦਿੱਤਾ ਗਿਆ ਜਿਸ ਵਿੱਚ ਅਸੀਂ ਮਾਨਯੋਗ ਅਦਾਲਤ ਤੋਂ ਪੂਰੀ ਤਰ੍ਹਾਂ ਸੈਟੀਸਫਾਈਡ ਆ ਬਹੁਤ ਹੀ ਵੱਡੀ ਜਿੱਤ ਹੋਈ ਹੈ ਕਿਉਂਕਿ ਇਹਨਾਂ ਨੇ ਪਟਿਆਲਾ ਪੰਜਾਬ ਪੂਰੇ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਖਰਾਬ ਕੀਤਾ ਹੈ ਸੰਸਕ੍ਰਿਤੀ ਨੂੰ ਖਰਾਬ ਕੀਤਾ ਹੈ ਤੇ ਸਾਡੇ ਛੋਟੇ-ਛੋਟੇ ਜਿਹੜੇ ਬੱਚੇ ਆ ਮਾਵਾਂ ਭੈਣਾਂ ਨੇ ਜਿਹੜੀਆਂ ਇਹਦੀਆਂ ਗਲਤ ਵੀਡੀਓ ਔਰ ਚਾਰ-ਚਾਰ ਵਿਆਹ ਤਿੰਨ-ਤਿੰਨ ਵਿਆਹ ਫੇਸਬੁੱਕ ਤੇ ਸਨੈਪਚੈਟ ਤੇ YouTube ਤੇ ਉਸ ਅਕਾਊਂਟਾਂ ਦੇ ਵਿੱਚ ਦੇਖ ਰਹੇ ਨੇ ਤੇ ਉਹ ਦੇਖਣ ਤੋਂ ਬਾਅਦ ਉਹਨਾਂ ਦੇ ਦਿਮਾਗ ਤੇ ਗਲਤ ਅਸਰ ਪੈ ਰਿਹਾ ਇਸ ਨੂੰ ਠੱਲ ਪਾਣ ਲਈ ਕੇਸ ਪਾਇਆ ਗਿਆ ਸੀਗਾ ਜਿਹਦੇ ਨਾਲ ਹੋਰ ਯੂਟਿਊਬਰ ਐਸਾ ਕੁਝ ਨਾ ਕਰਨ ਔਰ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਸਹੀ ਰਵੇ ਤੇ ਜਿਹੜਾ ਦੂਜਾ ਕੇਸ ਸੀਗਾ ਇਹ ਪਾਇਆ ਗਿਆ ਸੀਗਾ ਇਹੀ ਚਾਰ ਪੰਜ ਬੰਦਿਆਂ ਦੇ ਤੇ ਇਹਨਾਂ ਦੇ ਸਟਾਫ ਦੇ ਖਿਲਾਫ ਵੀ ਇਸ ਦੇ ਵਿੱਚ ਇਹ ਸੀਗਾ ਇਹ ਦੂਸਰੇ ਕੇਸ 'ਚ ਵੀ ਬਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਕੋਰਟ ਦੇ ਵਿੱਚ ਨੋਟਿਸ ਕੀਤਾ 2 ਸਤੰਬਰ 2025 ਲਈ ਇਹ ਸੀਗਾ ਵੀ ਜਿਵੇਂ ਇਹ ਗਲਤ ਵੀਡੀਓ ਇਸ ਤਰ੍ਹਾਂ ਦੇ ਸ਼ਾਰਟ ਡਰੈਸ ਪਾ ਕੇ ਸ਼੍ਰੀ ਕਾਲੀ ਮਾਤਾ ਜੀ ਦਾ ਰੂਪ ਧਾਰਨ ਕੀਤਾ ਇਹਨੇ ਹੋਰ ਵੀ ਇਸ ਤੋਂ ਇਲਾਵਾ ਕੁਝ ਜਿਮ ਦੇ ਵਿੱਚ ਅਸ਼ਲੀਲ ਵਸਤਰ ਪਾ ਕੇ ਤੇ ਦੋ ਜਨਾਨੀਆਂ ਨੂੰ ਆਪਸ ਵਿੱਚ ਦਿਖਾ ਕੇ ਪ੍ਰੂਫ ਕਰਨਾ ਹੈ ਕਿ ਮੈਂ ਦੋ ਵਿਆਹ ਕਰਾਏ ਹੋਏ ਨੇ ਮਤਲਬ ਐਸਾ ਕੁਝ ਕੰਟੈਂਟ ਮੈਂ ਨਹੀਂ ਦੱਸੂੰਗਾ ਪੂਰਾ ਕਿਉਂਕਿ ਜਿਹੜਾ ਪਰਸਨਸ ਐ ਥੋੜੇ ਅਲਰਟ ਹੋ ਜਾਣਗੇ ਉਮਾਨਯੋਗ ਅਦਾਲਤ ਦੇਵੀ ਜੀ ਜਦੋਂ ਇਹ ਆਣਗੇ ਤੇ ਆਪਣਾ ਪੱਖ ਰੱਖਣਗੇ ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰੂੰਗਾ ਮੀਡੀਆ ਨੂੰ ਬਹੁਤ ਕੁਝ ਹੈ 122 122 ਵੀਡੀਓਜ਼ ਹੈ ਇਹਨਾਂ ਦੇ ਔਰ 122 ਦੇ ਕਰੀਬ-ਕਰੀਬ ਮੈਂ ਸਬੂਤ ਲਾਏ ਆਂ ਕੋਰਟ 'ਚ ਇਸ ਦੇ ਵਿੱਚ ਵੀ ਸਾਰਾ ਕੰਟੈਂਟ ਜੱਜ ਸਾਹਿਬ ਨੇ ਵਾਚ ਕੀਤਾ ਸਾਰੇ ਸਬੂਤ ਵਾਚਣ ਤੋਂ ਬਾਅਦ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜਿਹਦੇ ਨਾਲ ਕਿ ਯੂਟਿਊਬਰਸ ਦੇ ਉੱਪਰ ਜਿਹੜਾ ਪੰਜਾਬ ਦਾ ਸੱਭਿਆਚਾਰ ਤੇ ਸਾਡੇ ਭਾਰਤ ਦਾ ਸੱਭਿਆਚਾਰ ਨੂੰ ਖਰਾਬ ਕਰਨ ਲਈ ਇਹ ਗਲਤ ਵਸਤਰਾਾਂ 'ਚ ਛੋਟੀਆਂ-ਛੋਟੀਆਂ ਕੁੜੀਆਂ ਜਾਂ ਘਰੇਲੂ ਲੇਡੀਜ਼ ਉਹ ਗਲਤ ਕੰਟੈਂਟ ਬਣਾਉਂਦੀਆਂ ਨੇ ਉਹਦੇ ਤੇ ਠੱਲ ਪਏਗੀ। ਔਰ ਇਸ ਠੱਲ ਨੂੰ ਪਾਣਾ ਬੜਾ ਜ਼ਰੂਰੀ ਸੀ ਕਿਉਂਕਿ ਸਾਡੇ ਪਰਿਵਾਰਕ ਔਰ ਸਾਡੇ ਜਿੰਨਾ ਸੱਭਿਆਚਾਰ ਦੇ ਲੋਕ ਨੇ ਪਟਿਆਲਾ ਦੇ ਵਸਨੀਕ, ਪੰਜਾਬ ਦੇ ਵਸਨੀਕ, ਪੂਰੇ ਇੰਡੀਆ ਦੇ ਵਸਨੀਕ ਉਹ ਲੋਕਾਂ ਨੂੰ ਇਨਾਂ ਦਾ ਜਿਹੜਾ ਗਲਤ ਕੰਟੈਂਟ ਹੈ ਉਹ ਦੇਖਣ ਨੂੰ ਦੁਬਾਰਾ ਨਹੀਂ ਮਿਲੂਗਾ ਇਨਾਂ ਤੋਂ ਇਲਾਵਾ ਵੀ ਹੋਰ ਯੂਟਿਊਬਰ ਕੋਈ ਗਲਤ ਕੰਟੈਂਟ ਬਣਾਉਣ ਦੀ ਭਵਿੱਖ ਵਿੱਚ ਕੋਸ਼ਿਸ਼ ਨਹੀਂ ਕਰੂਗਾ ਜਿਹਦੇ ਨਾਲ ਕਿ ਸਾਡਾ ਸੋਸ਼ਲ ਔਰ ਸਾਡਾ ਸਭਿਆਚਾਰ ਸੁਧਰੇਗਾ ਰਾਜਪੂਤ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਮਾਨਿਓ ਕੋਰਟ ਦੇ ਵੱਲੋਂ ਜਿਹੜੇ ਡਾਇਰੈਕਸ਼ਨ ਦਿੱਤੇ ਗਏ ਨੇ ਕਿ ਕੀ ਇਹਨਾਂ ਨੂੰ ਆਪ ਪਰਸਨਲ ਤੌਰ ਤੇ ਮੇਸ਼ੋਂ ਦੇ ਬਿਲਕੁਲ ਬਿਲਕੁਲ ਇਹ ਜਿਹੜੇ ਪੰਜ ਬੰਦੇ ਆ ਔਰ ਜਿਹੜਾ ਵੀ ਇਸ ਕੇਸ ਦੇ ਵਿੱਚ ਜਿਹਦਾ ਜਿਹਦਾ ਮੈਂ ਨਾਮ ਪਾਇਆ ਇਹ ਸਾਰੇ ਬੰਦੇ ਪਰਸਨਲੀ ਕੋਰਟ 'ਚ ਹਾਜ਼ਰ ਹੋਣਗੇ 2 ਸਤੰਬਰ ਨੂੰ ਔਰ ਐਸ ਪਰ ਦਾ ਲੇਟੈਸਟ ਰੂਲ ਆਫ ਦਾ ਬੀ ਐਨ ਐਸ ਐਂਡ ਬੀ ਐਨ ਐਸ ਜਿਹੜੇ ਮੋਦੀ ਸਾਹਿਬ ਨੇ ਨਵੇਂ ਕਾਨੂੰਨ ਬਣਾਏ ਆ ਉਹਨਾਂ ਦੇ ਮੁਤਾਬਕ ਮੈਂ ਇਹਨਾਂ ਨੂੰ ਵਟਸਐਪ ਦੇ ਉੱਪਰ ਇਹਨਾਂ ਦੀ ਈਮੇਲ ਆਈਡੀ ਤੇ ਔਰ ਇਹਨਾਂ ਦੇ ਐਡਵੋਕੇਟ ਨੂ ਵੀ ਮੈਂ ਉਹ ਭੇਜਤਾ ਐ ਔਰ ਉਸ ਦੇ ਉੱਪਰ ਉਹ ਇੱਕ ਤਰ੍ਹਾਂ ਦੀ ਡਿਲੀਵਰੀ ਹੀ ਹੁੰਦੀ ਐ ਵੀ ਇਹਨਾਂ ਨੂੰ ਇਹ ਸਮਨ ਮਿਲ ਗਏ ਨੇ ਉਹਨਾਂ ਦੇ ਜੀ ਵਕੀਲ ਪੇਸ਼ ਹੋਏ ਸੀ ਕਿ ਅੱਜ ਨਹੀਂ ਉਹਨਾਂ ਦੇ ਵਕੀਲ ਹੁਣ 2 ਤਰੀਕ ਨੂੰ ਪੇਸ਼ ਹੋਣਗੇ 2 ਸਤੰਬਰ ਨੂੰ ਕਿਉਂਕਿ ਨੋਟਿਸ ਕੱਲ 11/8 ਨੂੰ ਸ਼ੁਰੂ ਹੋਇਆ ਤੇ ਉਹ ਹੁਣ ਉਹਨਾਂ ਕੋਲੇ ਭੇਜਿਆ ਜਾ ਚੁੱਕਿਆ ਐ ਆਲਰੇਡੀ ਮੈਂ ਭੇਜ ਚੁੱਕਿਆ ਕਿਉਂਕਿ ਇਹ ਪ੍ਰੋਸੀਜਰ ਆਫ ਕੋਰਟ ਹੁੰਦਾ ਉਸ ਨੂੰ ਐਸ ਪਰ ਲਾਅ ਹੀ ਚੱਲਣਾ ਪੈਂਦਾ ਸਾਨੂੰ ਸਟੈਪ ਬਾਈ ਸਟੈਪ ਇਹ ਮੈਂ ਆਪਣੇ ਐਂਡ ਤੋਂ ਪਹੁੰਚਾਤਾ ਹੈ ਜਿਹਦਾ ਮੇਰੇ ਕੋਲ ਸਬੂਤ ਹੈ। ਪਹਿਲੀ ਵਾਈਟ ਦੀ ਗੱਲ ਕਰ ਰਹੇ ਹਾਂ ਜੀ ਉਹਦਾ ਕੋਈ ਤੁਹਾਨੂੰ ਪਤਾ ਲੱਗਿਆਗਾ ਵੀ ਡਿਵੋਰਸ ਦਿੱਤਾ ਗਿਆ ਸੀ ਜਾਂ ਨਹੀਂ ਦਿੱਤਾ ਗਿਆਗਾ। ਸਰ ਉਹੀ ਜਾਣਨ ਲਈ ਇੱਕ ਦੇਖੋ ਜੱਜ ਸਾਹਿਬ ਇੱਕ ਕੋਰਟ ਦੋਸ਼ੀ ਨੂੰ ਵੀ ਇੱਕ ਮੌਕਾ ਦਿੰਦੀ ਆ ਆਪਣਾ ਪੱਖ ਰੱਖਣ ਲਈ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਕੀ ਜਿਹੜਾ ਵਿਅਕਤੀ ਹੈ ਉਹਦਾ ਥੋੜਾ ਵਿਸਤਾਰ ਚ ਦੱਸੋ ਕਿ ਇਹ ਦੋਸ਼ੀ ਕਿਵੇਂ ਹੋ ਪਾਏ ਜਾਂਦੇ ਨੇ ਕਿ ਇਹ ਹਿੰਦੂ ਮੈਰਿਜ ਐਕਟ ਕੀ ਕਹਿੰਦਾ ਹੈ ਹਿੰਦੂ ਮੈਰਿਜ ਹਿੰਦੂ ਮੈਰਿਜ ਐਕਟ ਦੇ ਅੰਦਰ ਸਿਰਫ ਲੀਗਲੀ ਇੱਕ ਵਾਈਫ ਅਲਾਉਡ ਹੈ ਬਸ ਮਤਲਬ ਉਸ ਤੋਂ ਉਸ ਤੋਂ ਇਲਾਵਾ ਨਹੀਂ ਇੱਕ ਹਿੰਦੂ ਹੋਣ ਦਾ ਜਿਹੜਾ ਦਾਵਾ ਕਰਨੀ ਉਸ ਦੇ ਮੁਤਾਬਕ ਇਹਨਾਂ ਦੇ ਦੁਆਰਾ ਗਲਤ ਕੀਤਾ ਗਿਆ ਜੇਕਰ ਉਹ ਦੇਖੋ ਜੇ ਇਹ ਕਹਿੰਦਾ ਮੈਂ ਹਿੰਦੂ ਆ ਤਾਂ ਇਹ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਇੱਕ ਵਿਆਹ ਕਰਾ ਸਕਦਾ ਹੈ ਇਹਦੀ ਖੁਦ ਹੀ ਐਡਮਿਸ਼ਨ ਹੈ ਸਾਰਾ ਪੰਜਾਬ ਨਹੀਂ ਸਾਰਾ ਇੰਡੀਆ ਜਾਣਦਾ ਹੈ ਕਿ ਬਰਸਰ ਵੀ ਉਹਨਾਂ ਦੀ ਵਾਈਫ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਕੀ ਲੱਗਦਾ ਹੈਗਾ ਤੁਸੀਂ ਇਸ ਦੇ ਵਿੱਚ ਇੰਨਾ ਇੰਟਰਸਟ ਵਿਖਾ ਰਹੇ ਹੋ ਕਿ ਕਈ ਲੋਕਾਂ ਦੇ ਦੁਆਰਾ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਾਣਬੁੱਝ ਕੇ ਇਹਦਾ ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਇਸ ਦੀ ਕੀ ਕਹਾਣੀ ਨਹੀਂ ਇੱਕ ਬੰਦੇ ਨੂੰ ਨਹੀਂ ਟਾਰਗੇਟ ਕੀਤਾ ਜਾ ਰਿਹਾ ਮੇਰਾ ਟਾਰਗੇਟ ਹੈਗਾ ਜਿਹੜੇ YouTube ਵਰ ਫੇਸਬੁੱਕ ਤੇ ਗੰਦ ਪਾਉਂਦੇ ਆ ਉਹ ਸਾਰਿਆਂ ਨੂੰ ਮੈਂ ਟਾਰਗੇਟ ਕਰਦਾ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੰਦਾ ਜੇ ਕਿਸੇ ਹੋਰ ਯੂਟਿਊਬਰ ਦਾ ਵੀ ਮੈਨੂੰ ਕੋਈ ਗੰਦ ਮਿਲ ਗਿਆ ਸੋਸ਼ਲ ਮੀਡੀਆ ਤੇ ਮੈਂ ਕੇਸ ਬੰਡਾਮ देर ਨਹੀਂ ਲਾਣੀ ਮੈਂ ਐਦਾਂ ਹੀ ਕੇਸ ਪਾਉਂਗਾ ਉਸ ਤੇ ਔਰ ਇਹਦੇ ਵਿੱਚ ਇੱਕ ਨਹੀਂ ਹੈ ਇੱਕ ਦੋ ਇਹ ਮਤਲਬ 22 ਪੇਜਾਂ ਦੀ ਪਟੀਸ਼ਨ ਹੈ 22 ਦੇ 22 ਪੇਜਾਂ ਦੇ ਵਿੱਚ ਇੱਕ ਪੇਜ ਤੇ ਪੰਜ ਸਵਾਲ ਨੇ ਤਕਰੀਬਨ ਤਾਂ ਤੁਸੀਂ ਹਿਸਾਬ ਲਾ ਲਓ ਉਹ ਸਾਰੇ ਸਵਾਲਾਂ ਦਾ ਜਵਾਬ ਇਹਦੀ ਪੂਰੀ ਫੈਮਿਲੀ ਕੋਰਟ ਜਾ ਕੇ ਇਨ ਰਿਟਰਨ ਚ ਦੇਉਗੀ ਬੇਅਦਬੀ ਵਾਲੇ ਮਾਮਲੇ ਚ ਵੀ ਤੁਸੀਂ ਪਟੀਸ਼ਨ ਪਾਈ ਸੀ ਕਿ ਕੋਈ ਅਪਰੋਚ ਕੀਤੀ ਗਈ ਹੈ ਉਹਨਾਂ ਦੇ ਫੈਮਿਲੀ ਦੇ ਦੁਆਰਾ ਤੁਹਾਡੇ ਕੋਲ ਵੀ ਇਹ ਲੋਕ ਕੇਸ ਨੂੰ ਰੈਡਦੋ ਵੀ ਆਪਾਂ ਨਾਲ ਬੇਅਦਬੀ ਵਾਲਾ ਕੇਸ ਮੇਰੇ ਟੋਟਲ 3 ਕੇਸ ਹੈ ਇਹਨਾਂ ਦੇ ਉੱਪਰ ਦੋ ਕੇਸਾਂ ਦੇ ਵਿੱਚ ਇਹਨਾਂ ਨੂੰ ਨੋਟਿਸ ਜਾਰੀ ਹੋ ਗਿਆ ਜਿਹੜਾ ਤੀਸਰਾ ਕੇਸ ਹੈ ਉਸ ਦੇ ਵਿੱਚ ਕੱਲ 11 ਤਰੀਕ ਹੀ ਲੱਗੀ ਸੀ ਉਹਦੇ ਵਿੱਚ ਜੱਜ ਸਾਹਿਬ ਛੁੱਟੀ ਤੇ ਸੀ ਪਹਿਲਾਂ ਐਸਐਚਓ ਕਤਵਾਲੀ ਵੱਲੋਂ ਰਿਪੋਰਟ ਆਣੀ ਸੀ ਉਹ ਆ ਗਈ ਸੀਗੀ ਪਿਛਲੀ ਡੇਟ ਤੇ ਕੱਲ੍ਹ ਵਾਲੀ ਡੇਟ ਦੇ ਵਿੱਚ ਰਿਪੋਰਟ ਜਿਹੜੀ ਐਸਐਸਪੀ ਸਾਹਿਬ ਤੋਂ ਮੰਗੀ ਸੀ ਜੱਜ ਸਾਹਿਬ ਨੇ ਉਹ ਵੀ ਆ ਗਈ ਹੈ ਉਹ ਕੋਰਟ ਚ ਹਾਜ਼ਰ ਹੋ ਗਈ ਹੈ ਉਹਦੇ ਫੈਕਟਸ ਮੈਂ ਅਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗਾ ਉਹ ਵੀ ਖੁਸ਼ਖਬਰੀ ਤੁਹਾਨੂੰ ਜਲਦੀ ਦੇਾਂਗੇ ਉਹਦੀ 21 8 ਤਰੀਕ ਹੈ 21 8 ਨੂੰ ਜੱਜ ਸਾਹਿਬ ਉਹ ਜਿਹੜਾ ਫੈਸਲਾ ਦੇਣਗੇ ਉਸਦੀ ਵੀ ਤੁਹਾਨੂੰ ਮੀਡੀਆ ਦੇ ਰਾਹੀਂ ਜਾਣਕਾਰੀ ਦਿੱਤੀ ਜਾਏਗੀ